ਅਸੀਂ ਬਪਤਿਸਮਾ ਲੈਂਦੇ ਹਾਂ, ਉਸ ਦਾ ਮਤਲਬ ਹੈ ਪ੍ਰਭੂ ਦੇ ਵਿੱਚ ਜਨਮ ਲੈਣਾ। ਪਹਿਲਾਂ ਆਪਾਂ ਜਨਮ ਲਿਆ ਸੀ ਮਾਂ ਦੀ ਕੁੱਖ ਤੋਂ, ਤੇ ਮਾਂ ਦੀ ਕੁੱਖ ਦੇ ਬਾਰੇ ਵਿੱਚ ਕੀ ਲਿਖਿਆ? ਕਹਿੰਦਾ ਮੇਰੀ ਮਾਂ ਨੇ ਮੈਨੂੰ ਪਾਪ ਵਿੱਚ ਹੀ ਆਪਣੀ ਕੁੱਖ 'ਚ ਲਿਆ ਤੇ ਪਾਪ ਵਿੱਚ ਹੀ ਜਨਮ ਦਿੱਤਾ। ਪਰ ਜਦੋਂ ਅਸੀਂ ਪਾਣੀ ਦੇ ਵਿੱਚ ਜਨਮ ਲੈਂਦੇ ਆ ਤੇ ਆਤਮਾ ਤੋਂ ਜੰਮਦੇ ਆ, ਭਾਵ ਬਪਤਿਸਮਾ ਲੈਂਦੇ ਆ ਤੇ ਪਵਿੱਤਰ ਆਤਮਾ ਨੂੰ ਪ੍ਰਾਪਤ ਕਰਦੇ ਆ, ਅਸੀਂ ਨਵੇਂ ਸਿਰਿਓਂ ਜਨਮ ਲੈਂਦੇ ਆ। ਉਹ ਜਨਮ ਮਾਂ ਦੀ ਕੁੱਖ ਤੋਂ ਨਹੀਂ, ਪਰ ਪਵਿੱਤਰ ਬਾਣੀ ਦੀ ਕੁੱਖ ਦੇ ਵਿੱਚੋਂ ਲੈਂਦੇ ਆ। ਹਾਲੇਲੂਇਆ। ਤੇ ਜਿਹੜਾ ਬਾਣੀ ਦੀ ਕੁੱਖ ਦੇ ਵਿੱਚੋਂ ਜੰਮੂਗਾ, ਉਹਦਾ ਸੁਭਾਅ ਬਾਣੀ ਦੇ ਅਨੁਸਾਰ ਹੋਊਗਾ। ਹਾਲੇਲੂਇਆ। ਤੇ ਬਾਣੀ ਕਿਸ ਦੀ ਆ? ਇਹ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਦੀ ਬਾਣੀ ਹੈ। ਹਾਲੇਲੂਇਆ। ਤੇ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮ ਦੇ ਵਿੱਚੋਂ ਪੈਦਾ ਹੋਵਾਂਗੇ ਤੇ ਪਰਮੇਸ਼ਵਰ ਵਾਲਾ ਸੁਭਾਅ ਸਾਡਾ ਹੋ ਜਾਵੇਗਾ। ਹਾਲੇਲੂਇਆ। ਇਸ ਲਈ ਬਪਤਿਸਮਾ ਲੈਣਾ ਬਹੁਤ ਜ਼ਰੂਰੀ ਹੈ, ਤਾਂ ਜੋ ਸੱਚਮੁੱਚ ਅਸੀਂ ਪਰਮੇਸ਼ਵਰ ਜੀ ਦੇ ਸੁਭਾਅ ਉੱਤੇ ਬਣ ਜਾਈਏ। ਹਾਲੇਲੂਇਆ। ਕਿਉਂਕਿ ਅਸੀਂ ਜੇ ਪਹਿਲਾਂ ਹੀ ਹੁਕਮ ਨਹੀਂ ਮੰਨਦੇ, ਬਾਕੀ ਦੇ ਹੁਕਮ ਮੰਨਣੇ ਸਾਡੇ ਲਈ ਫੇਰ ਇੰਨੇ ਸੌਖੇ ਨਹੀਂ ਆ। ਪਰ ਜੇ ਅਸੀਂ ਪਹਿਲਾਂ ਹੀ ਹੁਕਮ ਮੰਨ ਲਈਏ, ਤੌਬਾ ਕਰੋ, ਬਪਤਿਸਮਾ ਲਵੋ, ਵਿਸ਼ਵਾਸ ਕਰੋ, ਤਾਂ ਫੇਰ ਬਾਕੀ ਦੇ ਹੁਕਮ ਅਸੀਂ ਆਪਣੇ ਆਪ ਹੀ ਮੰਨਣੇ ਸ਼ੁਰੂ ਕਰ ਦੇਣੇ ਆ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਵਿੱਚ ਜਨਮ ਲਵਾਂਗੇ, ਪਰਮੇਸ਼ਵਰ ਜੀ ਦੇ ਸੁਭਾਅ ਦੇ ਉੱਤੇ ਬਣਦੇ ਤੇ ਢਲਦੇ ਜਾਵਾਂਗੇ। ਹਾਲੇਲੂਇਆ। ਤੇ ਅੱਜ ਦਾ ਜਿਹੜਾ ਟਾਈਟਲ ਹੈ ਉਹ ਹੈ ਵਫਾਦਾਰੀ। ਧਿਆਨ ਨਾਲ ਸੁਣੀਏ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਵਫਾਦਾਰੀ, ਫੇਥਫੁਲਨੈਸ। ਕਿਉਂਕਿ ਸਾਡਾ ਪਰਮੇਸ਼ਵਰ ਵਫਾਦਾਰ ਪਰਮੇਸ਼ਵਰ ਹੈ। ਤੇ ਹੁਣ ਇਹ ਵਫਾਦਾਰੀ ਸਾਡੇ ਵਿੱਚ ਵੀ ਯਕੀਨਨ ਹੋਣੀ ਜ਼ਰੂਰੀ ਹੈ। ਬਹੁਤ ਜ਼ਰੂਰੀ ਆ ਕਿ ਸਾਡੇ ਵਿੱਚ ਵੀ ਵਫਾਦਾਰੀ ਹੋਵੇ। ਤੇ ਆਪਾਂ ਦੇਖਾਂਗੇ ਪਵਿੱਤਰ ਬਾਈਬਲ ਇਸ ਵਿਸ਼ੇ ਦੇ ਵਿੱਚ ਸਾਨੂੰ ਕੀ ਦੱਸਦਾ ਹੈ। ਪੁਰਾਣੇ ਨੇਮ ਦੇ ਵਿੱਚ ਦੇਖਾਂਗੇ ਬਿਵਸਥਾ ਸਾਰ ਦੀ ਪੁਸਤਕ, ਉਸ ਦਾ ਤੀਹ ਨੰਬਰ ਅਧਿਆਇ ਤੇ ਉਸ ਦੀ ਸੋਲਾਂ ਨੰਬਰ ਪੰਕਤੀ ਦੇ ਵਿੱਚ।
ਅਰਥਾਤ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਕਿ ਯਹੋਵਾ ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ, ਉਸ ਦੇ ਮਾਰਗਾਂ ਉੱਤੇ ਚੱਲੋ ਅਤੇ ਉਸ ਦੇ ਹੁਕਮਾਂ, ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ, ਤਾਂ ਜੋ ਤੁਸੀਂ ਜਿਉਂਦੇ ਰਹੋ ਅਤੇ ਵਧੋ ਅਤੇ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ ਬਰਕਤ ਦੇਵੇ।
ਹਾਲੇਲੂਇਆ।
ਬਾਈਬਲ ਕੀ ਦੱਸਦਾ? ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਆ ਕਿ ਯਹੋਵਾ ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ। ਸਭ ਤੋਂ ਪਹਿਲਾ ਹੁਕਮ ਆਪਾਂ ਨੂੰ ਕੀ ਮਿਲ ਗਿਆ ਇਸ ਜਗ੍ਹਾ ਤੇ? ਆਪਣੇ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖੋ, ਪਿਆਰ ਰੱਖੋ। ਆਪਣੇ ਯਹੋਵਾ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਰੱਖੋ। ਫਸਟ ਆਫ ਆਲ, ਸਭ ਤੋਂ ਪਹਿਲਾਂ ਅਸੀਂ ਇਹੀ ਹੁਕਮ ਮੰਨਣਾ ਆ ਕਿ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਰੱਖਣਾ ਹੈ। ਬਾਕੀ ਸਾਰੇ ਹੁਕਮ ਇਸ ਤੋਂ ਬਾਅਦ ਵਿੱਚ ਸ਼ੁਰੂ ਹੁੰਦੇ ਹਨ, ਕਿਉਂਕਿ ਜੇ ਜਿਸ ਮਨੁੱਖ ਦੇ ਨਾਲ ਜਾਂ ਜਿਸ ਚੀਜ਼ ਦੇ ਨਾਲ ਅਸੀਂ ਪਿਆਰ ਨਹੀਂ ਰੱਖਦੇ, ਅਸੀਂ ਉਹਦੇ ਲਈ ਇੰਨੇ ਕੇਅਰਿੰਗ ਨਹੀਂ ਹੁੰਦੇ, ਉਹਦੇ ਲਈ ਅਸੀਂ ਇੰਨੇ ਧਿਆਨ ਨਹੀਂ ਦਿੰਦੇ। ਜੇ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਨਹੀਂ ਰੱਖਾਂਗੇ ਤੇ ਫਿਰ ਅਸੀਂ ਉਹਦੀਆਂ ਗੱਲਾਂ ਵੀ ਨਹੀਂ ਸੁਣਾਂਗੇ, ਤੇ ਜੇ ਸੁਣਾਂਗੇ ਨਹੀਂ ਤੇ ਉਹਨਾਂ ਦੇ ਉੱਤੇ ਚੱਲਣਾ ਸਾਡੇ ਲਈ ਅਸੰਭਵ ਦੇ ਬਰਾਬਰ ਹੋਵੇਗਾ। ਇਸੇ ਲਈ ਬਾਈਬਲ ਕੀ ਦੱਸਦਾ ਹੈ? ਸਭ ਤੋਂ ਪਹਿਲਾਂ ਕੀ ਕਹਿੰਦਾ? ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ। ਜਿਹਦੇ ਨਾਲ ਆਪਾਂ ਪਿਆਰ ਰੱਖਦੇ ਆ, ਆਪਾਂ ਨੂੰ ਉਹਦੀਆਂ ਗੱਲਾਂ ਚੰਗੀਆਂ ਲੱਗਦੀਆਂ ਆ, ਆਪਾਂ ਉਹਦੀਆਂ ਗੱਲਾਂ ਵੱਲ ਤਵੱਜੋ ਦਿੰਨੇ ਆ, ਧਿਆਨ ਦਿੰਨੇ ਆ ਤੇ ਅਸੀਂ ਉਹਦੇ ਆਖੇ ਵੀ ਲੱਗਦੇ ਆ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਰੱਖੀਏ। ਤੇ ਫਿਰ ਬਾਈਬਲ ਅੱਗੇ ਸਾਨੂੰ ਕੀ ਦੱਸਦਾ? ਉਸ ਦੇ ਮਾਰਗਾਂ ਉੱਤੇ ਚੱਲੋ। ਜਿਹੜੇ ਰਾਹ ਉੱਤੇ ਚੱਲਣ ਲਈ ਬਾਈਬਲ ਸਾਨੂੰ ਦੱਸਦਾ ਹੈ, ਪਰਮੇਸ਼ਵਰ ਜੀ ਸਾਨੂੰ ਇਸ਼ਾਰਾ ਦਿੰਦੇ ਹਨ, ਅਸੀਂ ਉਹਨਾਂ ਹੀ ਰਾਹਾਂ ਦੇ ਉੱਤੇ ਚੱਲਣਾ ਹੈ। ਕਿਉਂਕਿ ਅਸੀਂ ਜੇ ਪਰਮੇਸ਼ਵਰ ਜੀ ਦੇ ਨਾਲ ਪਿਆਰ ਰੱਖਦੇ ਹਾਂ ਤੇ ਫਿਰ ਸਾਨੂੰ ਪਰਮੇਸ਼ਵਰ ਜੀ ਦੇ ਆਖੇ ਵੀ ਲੱਗਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਆਪਣੇ ਪਿਤਾ ਨੂੰ ਪਿਤਾ ਕਹਿੰਦੇ ਹਾਂ ਤੇ ਸਾਨੂੰ ਪੁੱਤਰ ਹੋਣ ਦੇ ਨਾਤੇ ਉਹਦੀ ਅਧੀਨਗੀ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਜੇਕਰ ਇੱਕ ਪੁੱਤਰ ਆਪਣੇ ਪਿਤਾ ਦੀ ਅਧੀਨਗੀ ਵਿੱਚ ਨਹੀਂ ਰਹਿੰਦਾ ਤੇ ਉਹ ਪਿਤਾ ਦੇ ਵੱਲੋਂ ਆਪਣੀ ਜਾਇਦਾਦ ਦੇ ਵਿੱਚੋਂ ਬੇਦਖਲ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਸਰਵ ਸ਼ਕਤੀਮਾਨ ਪਰਮੇਸ਼ਵਰ ਸਾਡੀਆਂ ਆਤਮਾਵਾਂ ਦਾ ਪਿਤਾ ਹੈ।